ਉਪ ਮੰਡਲ ਮੈਜਿਸਟ੍ਰੇਟ ਖੰਨਾ ਸਵਾਤੀ ਟਿਵਾਣਾ ਨੇ ਅਹਿਮ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਜਾਬ ਸਖੀ ਮੇਲਾ 2026 ਜੋ 21 ਫਰਵਰੀ ਤੋਂ 2 ਮਾਰਚ ਤੱਕ ਦੁਸ਼ਹਿਰਾ ਗਰਾਊਂਡ ਖੰਨਾ ਵਿਖੇ ਲੱਗਣ ਜਾ ਰਿਹਾ ਹੈ। ਇਸ ਮੇਲੇ ਵਿੱਚ ਪ੍ਰਸਿੱਧ ਪੰਜਾਬੀ ਕਲਾਕਾਰ ਦੀ ਇੱਕ ਸ਼ਾਨਦਾਰ ਲਾਈਨ ਅਪ ਵੀ ਦਿਖਾਈ ਦੇਵੇਗੀ, ਜੋ ਸੰਗੀਤ ਅਤੇ ਮਨੋਰੰਜਨ ਨਾਲ ਭਰੀਆਂ ਅਪੁੱਲ ਸ਼ਾਮਾਂ ਦਾ ਵਾਅਦਾ ਕਰੇਗੀ। ਸਵਾਤੀ ਟਿਵਾਣਾ ਨੇ ਹੋਰ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਆਓ ਸੁਣਦੇ ਹਾਂ।
ਖੰਨੇ ਦੇ ਵਿੱਚ ਮੇਲਾ ਲੱਗਣ ਜਾ ਰਿਹਾ 21 ਤਰੀਕ ਤੋਂ ਲੈ ਕੇ 2 ਤਰੀਕ ਤੱਕ। ਅੱਜ ਬੈਠਕ ਰੱਖੀ ਗਈ ਹੈ ਸਮੂਹ ਅਧਿਕਾਰੀਆਂ ਦੇ, ਕੀ ਕਹਿਣਾ ਚਾਹੁੰਦੇ ਹੋ?
ਜੀ, ਖੰਨੇ ਵਿਖੇ ਅਸੀਂ ਇੱਕ ਬਹੁਤ ਵੱਡਾ ਮੇਲਾ ਲਗਾਉਣ ਜਾ ਰਹੇ ਹਾਂ, ਜਿਸ ਦਾ ਨਾਮ ਹੈ ਸਖੀ ਸ਼ਕਤੀ ਮੇਲਾ। ਇਸ ਦੇ ਵਿੱਚ ਪੂਰੇ ਭਾਰਤ ਤੋਂ self help groups, artisans, artist participate ਕਰ ਰਹੇ ਨੇ ਤੇ ਇਹ ਖੰਨੇ ਦੇ ਵਿੱਚ ਪਹਿਲੀ ਵਾਰ ਹੋਣ ਜਾ ਰਿਹਾ ਹੈ। ਇਸ ਤੋਂ ਇਲਾਵਾ ਇੱਥੇ 10 ਤੋਂ 10 ਦਿਨਾਂ ਦੇ ਸ਼ਾਮ ਨੂੰ ਅਸੀਂ ਸਟਾਰ ਨਾਈਟਸ ਵੀ ਰੱਖੀਆਂ ਹੈ, ਫੂਡ ਕੋਰਟਸ ਦਾ ਅਰੇਂਜਮੈਂਟ ਹੈਗਾ, ਝੂਲਿਆਂ ਦਾ ਅਰੇਂਜਮੈਂਟ ਹੈ। ਸੋ ਇੱਕ ਮਾਡਰਨ ਡੇ ਕਾਰਨੀਵਲ ਵਰਗਾ ਹੈਗਾ, ਜਿੱਥੇ ਕਿ ਜਿਹੜੇ ਸੈਲਫ ਹੈਲਪ ਗਰੁੱਪਸ ਨੇ ਆਪਣਾ ਜਿਹੜਾ ਸਮਾਨ ਇਹ ਬਣਾਉਂਦੇ ਨੇ, ਇੱਥੇ ਆ ਕੇ ਆਪਣਾ ਵੇਚਣਗੇ ਤੇ ਉਸ ਦੇ ਨਾਲ ਹੀ ਇੱਥੇ ਦੇ ਜਿਹੜੇ ਹੈਗੇ ਸਿਟੀਜ਼ਨਸ ਵਾਸਤੇ ਇੱਕ ਬਹੁਤ ਅੱਛਾ ਇੱਕ ਐਂਟਰਟੇਨਮੈਂਟ ਐਂਡ ਲੈਜਰ ਟਾਈਮ ਦਾ ਵਿਵਸਥਾ ਵੀ ਅਸੀਂ ਇੱਥੇ ਕਰ ਰਹੇ ਹਾਂ।
ਮੈਡਮ, ਕਿੰਨੀਆਂ ਸਟਾਲਾਂ ਜਿਹੜੀਆਂ ਨੇ ਆ ਰਹੀਆਂ ਨੇ?
ਅਸੀਂ 180 ਸਟਾਲਸ ਲਗਾ ਰਹੇ ਨੇ ਇੱਥੇ। ਉਸ ਤੋਂ ਇਲਾਵਾ ਕੁਝ ਐਮਐਸਐਮਈ ਦੇ ਸਟਾਲਸ ਵੀ ਹੋਣਗੇ, ਤਕਰੀਬਨ 20-25 ਉਹਨਾਂ ਦੇ ਸਟਾਲਸ ਹੈਗੇ ਨੇ ਤੇ ਉਸ ਤੋਂ ਇਲਾਵਾ ਸਾਡੇ ਕੁਝ ਬਹੁਤ ਅੱਛੇ ਸਪਾਂਸਰਸ ਜਿਹੜੇ ਨੇ, ਉਹਨਾਂ ਨੂੰ ਵੀ ਅਸੀਂ ਸਟਾਲਸ ਦੇ ਰਹੇ ਹਾਂ ਤੇ ਤਕਰੀਬਨ 225 ਦੇ ਆਸ-ਪਾਸ ਟੋਟਲ ਸਟਾਲਸ ਇੱਥੇ ਹੋਣਗੇ।
ਸਮਾਂ ਕੀ ਰੱਖਿਆ ਹੈ ਜਿਹੜਾ ਹੈ?
ਸਮਾਂ ਜੀ 21 ਤੋਂ 2 ਮਾਰਚ ਤੱਕ ਦਾ ਹੈਗਾ, 21 ਫਰਵਰੀ ਤੋਂ 2 ਮਾਰਚ।
ਕਿੰਨੇ ਵਜੇ ਤੋਂ ਕਿੰਨੇ ਵਜੇ?
10 ਤੋਂ 10 ਵਜੇ ਤੱਕ ਦਾ।
10 ਤੋਂ 10।
ਹਾਂਜੀ।
ਕੋਈ ਬੜੇ ਲੀਡਰ ਵੀ ਆ ਰਹੇ ਇਸ ਉਹਦੇ ਵਿੱਚ?
ਜੀ, ਇਹ ਖੁੱਲਾ ਸੱਦਾ ਹੈਗਾ ਸਾਰਿਆਂ ਨੂੰ। ਡੈਫੀਨਿਟਲੀ ਜੀ, ਅਸੀਂ ਤਾਂ ਚਾਹੁੰਦੇ ਹਾਂ ਕਿ ਸਾਰੇ ਹੁੰਮ ਹੁਮਾ ਕੇ ਇੱਥੇ ਪਹੁੰਚਣ। ਸਿੰਗਰਸ ਅਸੀਂ ਕੁਝ ਜਿਹੜੇ ਹੈਗੇ ਨੇ ਕਾਫੀ, ਹਰਭਜਨ ਮਾਨ ਇੱਥੇ ਆ ਰਹੇ ਨੇ, ਹਰਫ ਚੀਮਾ ਇੱਥੇ ਆਣਗੇ, ਇੱਥੇ ਪਰਫਾਰਮ ਕਰਨਗੇ। ਇਸੇ ਤਰ੍ਹਾਂ there are many other singers also, so ਉਹ ਅਸੀਂ ਟਾਈਮ ਟੂ ਟਾਈਮ ਤੁਹਾਨੂੰ ਮੀਡੀਆ ਨੂੰ ਜਾਣਕਾਰੀ ਦਿੰਦੇ ਰਵਾਂਗੇ।
ਮੈਮ, ਸਿਕਿਉਰਿਟੀ ਦਾ ਕੀ ਇੰਤਜ਼ਾਮ ਹੈ?
ਸਿਕਿਉਰਿਟੀ ਦੇ ਲਈ ਜੀ ਡੈਡੀਕੇਟਡਲੀ ਐਸਐਸਪੀ ਮੈਮ ਨੇ ਇੱਥੇ ਬਹੁਤ ਅੱਛੇ ਇੰਤਜ਼ਾਮ ਕੀਤੇ ਨੇ। ਅਸੀਂ ਕੰਟਰੋਲ ਕਮਾਂਡ ਸੈਂਟਰ ਆਪਣਾ ਤਿਆਰ ਕਰ ਰਹੇ ਹਾਂ। ਪੂਰਾ ਏਰੀਆ ਜਿਹੜਾ ਹੈਗਾ, it will be under surveillance of ਤਕਰੀਬਨ 120 CCTV cameras, drone camera surveillance ਵੀ ਇੱਥੇ ਹੋਏਗੀ, ਰਿਕਵਰੀ ਵੈਨਸ ਵੀ ਅਸੀਂ ਇੱਥੇ ਲਗਾ ਰਹੇ ਹਾਂ ਤੇ ਉਸ ਤੋਂ ਇਲਾਵਾ ਇੱਥੇ ਅਰਾਊਂਡ ਦ ਕਲੌਕ ਜਿਹੜੀ ਹੈਗੀ ਹੈ ਪੁਲਿਸ ਡੈਪੂਟੇਸ਼ਨ ਵੀ ਹੋਏਗੀ।